ਸਭ ਦੇ ਕੰਮ ਦੀ ਜਾਣਕਾਰੀ। ਜੇਕਰ ਡਿਲੀਵਰੀ ਲੈਂਦਿਆਂ ਹੀ ਕਾਰ ਦਾ ਹੋ ਗਿਆ ਐਕਸੀਡੈਂਟ, ਜਾਣੋ ਕਿਵੇਂ ਲੈਣਾ ਹੈ ਕਲੇਮ, ਕੀ ਕਰੀਏ ਤੇ ਕੀ ਨਾ ਕਰੀਏ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਤੇ। ਦੋਸਤੋ, ਇਸ ਚੈਨਲ ਤੇ ਅਸੀਂ ਹਮੇਸ਼ਾ ਹੀ ਘਰ ਪਰਿਵਾਰ ਨਾਲ ਸੰਬੰਧਿਤ, ਸੁਆਣੀਆਂ ਨਾਲ ਸੰਬੰਧਿਤ, ਰਸੋਈ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਚੈਨਲ ਦੇ ਉੱਤੇ ਤੁਹਾਡੇ ਆਮ ਜੀਵਨ ਨਾਲ ਸੰਬੰਧਿਤ ਵੀ ਕੁਝ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਚੈਨਲ ਤੇ ਨਵੇਂ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਬੈਲ ਆਈਕਨ ਪ੍ਰੈਸ ਕਰ ਲਿਓ। ਸ਼ੁਰੂ ਕਰਨ ਲੱਗੇ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਾਰ ਦੀ ਡਿਲੀਵਰੀ ਲੈਣ ਤੋਂ ਬਾਅਦ ਕੋਈ ਹਾਦਸਾ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਸ ਦਾ ਕਿਵੇਂ ਕਲੇਮ ਲੈਣਾ, ਇਸ ਬਾਰੇ ਚੰਗੀ ਤਰ੍ਹਾਂ ਤੇ ਪੂਰੀ ਜਾਣਕਾਰੀ ਲੈ ਕੇ ਆਏ ਹਾਂ। ਲੰਬੀ ਚਰਚਾ ਕਰਾਂਗੇ, ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਦੇ ਰਹਿਣਾ, ਵਿਚਕਾਰ ਨਾ ਛੱਡਿਓ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਡਿਲੀਵਰੀ ਦੇ ਪਹਿਲੇ ਦਿਨ ਠੁੱਕ ਗਈ ਕਾਰ, ਜਾਣੋ ਹੋਵੇਗੀ ਕਿਵੇਂ ਭਰਪਾਈ। ਨਵੀਂ ਕਾਰ ਦੀ ਡਿਲੀਵਰੀ ਲੈਣ ਤੋਂ ਬਾਅਦ ਜੇਕਰ ਕਾਰ ਪਹਿਲੇ ਦਿਨ ਹੀ ਠੁੱਕ ਜਾਂਦੀ ਹੈ ਤਾਂ ਚਿੰਤਾ ਹੋਣਾ ਸੁਭਾਵਿਕ ਹੈ, ਪਰ ਟੈਨਸ਼ਨ ਲੈਣ ਨਾਲ ਕੋਈ ਫਾਇਦਾ ਨਹੀਂ ਹੋਵੇਗਾ। ਤੁਹਾਨੂੰ ਕਾਰ ਠੁਕਣ ਦੇ ਤੁਰੰਤ ਬਾਅਦ ਕੁਝ ਜ਼ਰੂਰੀ ਕੰਮ ਪੂਰੇ ਕਰਨੇ ਹੋਣਗੇ, ਨਹੀਂ ਤਾਂ ਭਵਿੱਖ ਵਿੱਚ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਕਈ ਵਾਰ ਅਜਿਹਾ ਵੀ ਹੁੰਦਾ ਹੈ ਕਿ ਕਾਰ ਠੁਕਣ ਤੋਂ ਬਾਅਦ ਡਰਾਈਵਰ ਨੂੰ ਪਤਾ ਲੱਗ ਜਾਂਦਾ ਹੈ ਕਿ ਕਾਰ ਦਾ ਮਾਮੂਲੀ ਨੁਕਸਾਨ ਹੋਇਆ ਹੈ। ਨੁਕਸਾਨ ਨੂੰ ਦੇਖ ਕੇ ਕੁਝ ਕਾਰ ਚਾਲਕ ਇਸ ਨੁਕਸਾਨ ਨੂੰ ਤੁਰੰਤ ਠੀਕ ਕਰਾਉਣ ਬਾਰੇ ਸੋਚਦੇ ਹਨ, ਜਦਕਿ ਕੁਝ ਲੋਕ ਅਜਿਹੇ ਵੀ ਹਨ ਜੋ ਇਹ ਸੋਚ ਕੇ ਮਾਮਲਾ ਟਾਲ ਦਿੰਦੇ ਹਨ ਕਿ ਨੁਕਸਾਨ ਥੋੜ੍ਹਾ ਹੈ ਅਤੇ ਬਾਅਦ ਵਿੱਚ ਇਸ ਦੀ ਮੁਰੰਮਤ ਕਰਵਾ ਲੈਣਗੇ। ਤੁਰੰਤ ਕਰੋ ਇਹ ਕੰਮ। ਕਾਰ ਠੁਕਣ ਤੋਂ ਤੁਰੰਤ ਬਾਅਦ ਸਭ ਤੋਂ ਪਹਿਲਾਂ ਜੋ ਕਰਨਾ ਹੈ ਉਹ ਹੈ ਤੁਹਾਡੇ ਕੋਲ ਜਿਸ ਵੀ ਕੰਪਨੀ ਦਾ ਕਾਰ ਬੀਮਾ ਹੈ ਉਸ ਦੇ ਕਸਟਮਰ ਕੇਅਰ ਨੂੰ ਕਾਲ ਕਰਨੀ ਹੈ। ਕਸਟਮਰ ਕੇਅਰ ਨੂੰ ਕਾਲ ਕਰਨ ਤੋਂ ਬਾਅਦ ਤੁਹਾਨੂੰ ਕਸਟਮਰ ਕੇਅਰ ਨੂੰ ਐਕਸੀਡੈਂਟ ਬਾਰੇ ਸੂਚਿਤ ਕਰਨਾ ਹੋਵੇਗਾ। ਕਸਟਮਰ ਕੇਅਰ ਨੂੰ ਜਾਣਕਾਰੀ ਮਿਲਣ ਤੋਂ ਬਾਅਦ ਉਹ ਤੁਹਾਡੀ ਸ਼ਿਕਾਇਤ ਦਰਜ ਕਰਨਗੇ ਅਤੇ ਤੁਹਾਨੂੰ ਸ਼ਿਕਾਇਤ ਨੰਬਰ ਦੇਣਗੇ। ਇਸ ਸ਼ਿਕਾਇਤ ਨੰਬਰ ਨੂੰ ਸੁਰੱਖਿਅਤ ਰੱਖੋ, ਕਿਉਂਕਿ ਤੁਹਾਨੂੰ ਇਸ ਦੀ ਲੋੜ ਉਦੋਂ ਪਵੇਗੀ ਜਦੋਂ ਤੁਹਾਡੀ ਕਾਰ ਮੁਰੰਮਤ ਲਈ ਬੀਮਾ ਕੰਪਨੀ ਦੇ ਅਧਿਕਾਰਤ ਗੈਰੇਜ ਤੱਕ ਪਹੁੰਚੇਗੀ। ਭੁੱਲ ਕੇ ਵੀ ਨਾ ਕਰੋ ਇਹ ਗਲਤੀ। ਡਿਲੀਵਰੀ ਲੈਣ ਦੇ ਪਹਿਲੇ ਦਿਨ ਹੀ ਠੁਕਣ 'ਤੇ ਜੇਕਰ ਥੋੜ੍ਹਾ ਜਿਹਾ ਨੁਕਸਾਨ ਹੋਇਆ ਹੈ ਅਤੇ ਸੋਚ ਰਹੇ ਹੋ ਕਿ ਫਿਲਹਾਲ ਰਹਿਣ ਦਿੰਦੇ ਹਾਂ ਅਤੇ ਬਾਅਦ ਵਿੱਚ ਬੀਮੇ ਤੋਂ ਕਲੇਮ ਲੈ ਲਵਾਂਗੇ, ਤਾਂ ਅਜਿਹੇ ਕੇਸ ਵਿੱਚ ਅੱਗੇ ਚੱਲ ਕੇ ਤੁਹਾਡਾ ਕਲੇਮ ਰਿਜੈਕਟ ਵੀ ਹੋ ਸਕਦਾ ਹੈ। ਕਾਰ ਦੀ ਡਿਲੀਵਰੀ ਲੈਣ ਤੋਂ ਬਾਅਦ ਜੇਕਰ ਕਾਰ ਠੁੱਕਣ ਤੋਂ ਬਾਅਦ ਤੁਸੀਂ ਉਸ ਦਾ ਕਲੇਮ ਇੱਕ ਵਾਰ ਰੋਕ ਦਿੰਦੇ ਹੋ, ਨਹੀਂ ਲੈਂਦੇ, ਤਾਂ ਉਸ ਜਗ੍ਹਾ 'ਤੇ ਜਿੱਥੇ ਕਾਰ ਠੁੱਕੀ ਹੁੰਦੀ ਹੈ ਜੰਗਾਲ ਲੱਗ ਜਾਂਦਾ ਹੈ। ਜੰਗਾਲ ਲੱਗਣ ਤੋਂ ਬਾਅਦ ਇਸ ਦਾ ਨੁਕਸਾਨ ਪੁਰਾਣਾ ਹੋਇਆ ਮੰਨਿਆ ਜਾਂਦਾ ਹੈ, ਜਿਸ ਕਾਰਨ ਕਾਰ ਬੀਮਾ ਕੰਪਨੀ ਭਵਿੱਖ ਵਿੱਚ ਕਲੇਮ ਨੂੰ ਰੱਦ ਕਰ ਸਕਦੀ ਹੈ। ਇਸ ਲਈ ਜਦੋਂ ਐਕਸੀਡੈਂਟ ਹੋਵੇ ਤੁਰੰਤ ਹੀ ਉਸਦੇ ਕਲੇਮ ਲਈ ਅਪਲਾਈ ਕਰਨਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਇਹ ਕਲੇਮ ਰੱਦ ਵੀ ਹੋ ਸਕਦਾ ਹੈ। ਇਹ ਸੀ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।